ਰਾਮਕਲੀ ਮਹੱਲਾ ਪੰਜਵਾਂ। ਸੇਵਕ ਲਾਇਓ ਆਪਣੀ ਸੇਵ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਜੋ ਕੁਝ ਬਖਸ਼ਿਸ਼ ਮਹਾਰਾਜ ਸਾਹਿਬ ਵੱਲੋਂ ਸੇਵਕਾਂ ਤੇ ਹੁੰਦੀ ਹੈ ਤੇ ਜਿਸ ਪ੍ਰਕਾਰ ਮਹਾਰਾਜ ਸਾਹਿਬ ਦੀ ਕਿਰਪਾ ਕਰਕੇ ਵਿਦਿਆ ਸੇਵਕਾਂ ਨਿਵਰਤ ਹੁੰਦੀ ਹੈ, ਐਸੇ ਪ੍ਰਕਰਨ ਦੁਆਰਾ ਮਹਾਰਾਜ ਸ੍ਰੀ ਮੁਖਵਾਕ ਧੁਰ ਕੀ ਬਾਣੀ ਨੂੰ ਉਚਾਰਨ ਕਰਦੇ ਹਨ।
ਰਾਮਕਲੀ ਮਹੱਲਾ ਪੰਜਵਾਂ। ਸੇਵਕ ਲਾਇਓ ਆਪਣੀ ਸੇਵ।
ਹੇ ਭਾਈ, ਸੇਵਕ ਮਾਨ ਅਪਮਾਨ ਤੋਂ ਰਹਿਤ ਜਾਣ ਕਰਕੇ ਆਪਦੀ ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ ਰੂਪ ਭਾਵ ਭਗਤੀ ਦੀ ਸੇਵਾ 'ਚ ਆਪਦੇ ਸੇਵਕ ਨੂੰ ਸੱਚੇ ਪਾਤਸ਼ਾਹ ਨੇ ਲਾ ਲਿਆ ਹੈ।
ਅੰਮ੍ਰਿਤ ਨਾਮ ਦਿਓ ਮੁਖ ਦੇਵ।
ਸਾਡੇ ਮੁਖ ਵਿੱਚ ਅਮਰ ਕਰਨ ਵਾਲਾ ਅੰਮ੍ਰਿਤ ਨਾਮ ਸੱਚੇ ਪਾਤਸ਼ਾਹ ਨੇ ਮੁਖ ਵਿੱਚ ਦੇਣਾ ਕੀਤਾ ਹੈ ਦੇਵ ਪ੍ਰਕਾਸ਼ ਰੂਪ ਨੇ।
ਸਗਲੀ ਚਿੰਤਾ ਆਪ ਨਿਵਾਰੀ।
ਸਾਰੀ ਜਿਹੜਾ ਫਿਕਰ ਸੀ ਪਾਲਣ ਦਾ, ਪੋਸ਼ਣ ਦਾ, ਵਿਕਾਰਾਂ ਤੋਂ ਬਚਣ ਦਾ, ਦੈਵੀ ਗੁਣਾਂ ਨੂੰ ਧਾਰਨ ਦਾ, ਹੰਗਤਾ ਤੋਂ ਰਹਿਤ ਹੋਣ ਦਾ, ਆਈ ਹੋਈ ਬਿਪਤਾ ਮੌਤ ਦੀ ਤੋਂ ਬਚਾਉਣ ਦਾ, ਇਹ ਸਾਰੀ ਚਿੰਤਾ ਆਪ ਹੀ ਮਹਾਰਾਜ ਨੇ ਮੇਟ ਦਿੱਤੀ।
ਤਿਸ ਗੁਰ ਕੋ ਹਉ ਸਦ ਬਲਿਹਾਰੀ।
ਉਹ ਸਤਿਗੁਰੂ ਨਾਨਕ ਦੇਵ ਸ੍ਰੀ ਗੁਰੂ ਰਾਮਦਾਸ ਸਾਹਿਬ ਤੋਂ ਮਹਾਰਾਜ ਕਹਿੰਦੇ ਹੈ, ਅਸੀਂ ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਂਦੇ ਹਾਂ।
ਕਾਜ ਹਮਾਰੇ ਪੂਰੇ ਸਤਿਗੁਰ।
ਸਤਿਗੁਰੂ ਸਾਹਿਬ ਜੀ ਨੇ ਸਾਡੇ ਵਿਵਹਾਰਕ ਵੀ ਤੇ ਪਰਮਾਰਥ ਵੀ ਜਿਹੜੇ ਕਾਰਜ ਸਨ, ਅੰਮ੍ਰਿਤਸਰ ਸਾਹਿਬ ਦਾ ਰਚਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਰਚਨਾ, ਸਰੋਵਰ ਦਾ ਪੱਕਾ ਕਰਨਾ, ਸ੍ਰੀ ਹਰਿਮੰਦਰ ਸਾਹਿਬ ਵਿੱਚ ਭਜਨ Simran ਸਥਾਪਨ ਕਰਨਾ, ਇਹ ਸਾਰੇ ਕਾਰਜ ਸਿੱਖਾਂ ਨੂੰ ਭਾਵ ਭਗਤੀ ਲੜਾ ਕੇ ਮੁਕਤ ਕਰਨਾ, ਇਹ ਸਾਡੇ ਜ਼ਿੰਮੇ ਲਾਏ ਸੀ ਕਾਰਜ ਮਹਾਰਾਜ ਜੀ ਨੇ, ਇਹ ਸਾਰੇ ਸਵਾਰ ਦਿੱਤੇ ਹਨ।
ਬਾਜੇ ਅਨਹਦ ਤੂਰੇ ਸਤਿਗੁਰ।
ਸਤਿਗੁਰਾਂ ਦੀ ਕਿਰਪਾ ਕਰਕੇ ਹੱਦ ਤੋਂ ਰਹਿਤ ਜੋ ਬਾਜੇ ਸੀ, ਸਤ ਸੰਤੋਖ ਆਦਿ ਗੁਣਾਂ ਦੇ ਬਾਜੇ, ਇਹ ਤੂਰੇ ਸੀਗਰ ਵੱਜੇ ਆਏ ਹਨ। ਅਨਹਦ ਹੱਦ ਤੋਂ ਰਹਿਤ ਬਾਜੇ ਸਤਿਨਾਮ ਸ੍ਰੀ ਵਾਹਿਗੁਰੂ ਦੇ ਇੱਕ ਰਸ ਬ੍ਰਹਮਾਕਾਰ ਬਿਰਤੀ ਦਾ ਹੋ ਕੇ ਜੋ ਜਪਾ ਜਾ ਪ੍ਰਗਟ ਹੋਣਾ, ਇਹ ਇੱਕ ਰਸ ਵਾਜੇ ਵੱਜੇ ਆਏ ਹਨ।
ਰਹਾਉ। ਮਹਿਮਾ ਜਾ ਕੀ ਗਹਿਰ ਗੰਭੀਰ।
ਜੇ ਸਤਿਗੁਰੂ ਦੀ ਮਹਿਮਾ ਵਡਿਆਈ ਜਿਹੜੀ ਹੈ ਗਹਿਰ ਨਿਰਹੱਲ ਹੈ, ਸੰਸਾਰ ਦੇ ਜੀਵ ਹਿਲਾ ਨਹੀਂ ਸਕਦੇ ਕੋਈ ਆਪਣੇ ਚਮਤਕਾਰਾ ਵਿਖਾ ਕੇ ਕਰਾਮਾਤ ਦਾ, ਜਾਂ ਕੀ ਮਹਿਮਾ
ਗਹਿ ਗਹਿਰ ਗੰਭੀਰ।
ਗੰਭੀਰ ਡੂੰਘੀ ਹੈ ਸਮੁੰਦਰ ਦੀ ਨਿਆਈ।
ਹੋਏ ਨਿਹਾਲ ਦੇ ਜਿਸ ਧੀਰ।
ਜਿਸ ਨੂੰ ਗੁਰੂ ਸਾਹਿਬ ਜੀ ਵਿਸ਼ਿਆਂ ਤੋਂ ਬਚਾ ਲੈਣ, ਜਮਾਂ ਤੋਂ ਬਚਾ ਲੈਣ, ਮਨ ਦੀ ਚੰਚਲਤਾ ਗਵਾ ਕਰਕੇ ਬ੍ਰਹਮਾਨੰਦ ਦੀ ਧੀਰਜ ਬਖਸ਼ ਦੇਣ, ਉਹ ਨਿਹਾਲ ਹੋ ਜਾਂਦੇ, ਦੁੱਖਾਂ ਤੋਂ ਰਹਿਤ ਹੋ ਜਾਂਦੇ ਹਨ।
ਜਾ ਕੇ ਬੰਧਨ ਕਾਟੇ ਰਾਏ।
ਜਿਨ੍ਹਾਂ ਦੇ ਰਾਹ ਪਾਤਸ਼ਾਹ ਅਕਾਲ ਪੁਰਖ ਨੇ ਜੰਮਣ ਮਰਨ ਦੇ ਬੰਧਨ ਹੰਗਤਾ ਮਮਤਾ ਦੇ ਕੱਟ ਦਿੱਤੇ ਹਨ,
ਸੋ ਨਰ ਬਹੁਰ ਨਾ ਜੋਨੀ ਪਾਏ।
ਉਹ ਮੁੜ ਕੇ ਸਾਧ ਸੰਗਤ ਜੂਨਾਂ ਵਿੱਚ ਨਹੀਂ ਪਾਇਆ ਜਾਂਦਾ।
ਜਾ ਕੈ ਅੰਤਰ ਪ੍ਰਗਟਿਓ ਆਪ।
ਜਿਨ੍ਹਾਂ ਦੇ ਹਿਰਦੇ ਦੇ ਅੰਦਰ ਆਪ ਜੋਤੀ ਸਰੂਪ ਪ੍ਰਗਟ ਹੋਇਆ ਹੈ,
ਤਾ ਕਉ ਨਾਹੀ ਦੂਖ ਸੰਤਾਪ।
ਉਹਨਾਂ ਨੂੰ ਕਿਸੇ ਪ੍ਰਕਾਰ ਦਾ ਜੰਮਣ ਮਰਨ ਦਾ ਦੁੱਖ ਨਹੀਂ ਤੇ ਨਾ ਆਪ ਪ੍ਰਾਪਤੀ ਵਸਤੂ ਦੀ ਰੱਖਿਆ ਦੀ ਚਿੰਤਾ ਹੈ ਤੇ ਨਾ ਪ੍ਰਾਪਤ ਹੋਈ ਦੇ ਖੁੱਸ ਜਾਣ ਦਾ ਸੰਤਾਪ ਦੁੱਖ ਹੈ।
ਲਾਲ ਰਤਨ ਤਿਸ ਪਾਲੈ ਪਰਿਆ।
ਉਹਨਾਂ ਦੇ ਪੱਲੇ ਸਾਧ ਸੰਗਤ ਜੀ ਲਾਲ ਵੀ ਰਤਨ ਵੀ, ਇਹ ਸਭ ਪੱਲੇ ਹਿਰਦੇ 'ਚ ਲਾਲ ਪ੍ਰੇਮ ਰਤਨ ਵਿਰਾਗ, ਇਹ ਉਹਨਾਂ ਦੇ ਪੱਲੇ ਅੰਤःਕਰਨ 'ਚ ਮਹਾਰਾਜ ਸਾਹਿਬ ਜੀ ਦੀ ਕਿਰਪਾ ਕਰਕੇ ਪਏ ਹਨ।
ਸਗਲ ਕੁਟੰਬ ਉਹ ਜਨ ਲੈ ਤਰਿਆ।
ਉਹ ਪ੍ਰੇਮੀ ਜਨ ਸਾਰੇ ਆਪਣੀ ਇਸਤਰੀ ਤੋਂ ਵਧੇ ਹੋਏ ਪਰਿਵਾਰ ਨੂੰ ਲੈ ਕੇ ਵੀ ਸਤਸੰਗੀ ਬਣਾ ਕੇ ਤਰ ਗਿਆ ਹੈ।
ਨਾ ਕਿਛ ਭਰਮ ਨਾ ਦੁਬਿਧਾ ਦੂਜਾ।
ਆਸਰੀ ਸੰਪਦਾ ਪਰਿਵਾਰ ਨੂੰ ਵੀ ਦੈਵੀ ਸੰਪਦਾ ਦੇ ਨਾਲ ਮੇਲ ਕਰਕੇ ਉਹਨਾਂ ਦਾ ਆਸਰੀ ਪੁਣਾ ਗਵਾ ਕੇ ਇਉਂ ਸਾਰੇ ਪਰਿਵਾਰ ਨੂੰ ਦੈਵੀ ਸੰਪਦਾ ਨੂੰ ਆਸਰੀ ਸੰਪਦਾ ਦੇ ਤਮੋ ਭਾਵ ਨੂੰ ਮੇਟ ਕਰਕੇ ਤਰ ਗਿਆ ਹੈ।
ਨਾ ਕਿਛ ਭਰਮ ਨਾ ਦੁਬਿਧਾ ਦੂਜਾ।
ਉਹਨਾਂ ਦੇ ਅੰਦਰ ਕਿਸੇ ਪ੍ਰਕਾਰ ਦਾ ਭਰਮ ਨਹੀਂ ਹੈ, ਨਾ ਦੁਬਿਧਾ ਦੁਚਿੱਤਾ ਚਿੱਤ ਹੈ, ਨਾ ਦੂਜਾ ਦ્વੈਤ ਭਾਵ ਹੈ।
ਏਕੋ ਏਕ ਨਿਰੰਜਨ ਪੂਜਾ।
ਇੱਕੋ ਹੀ ਅਦਵੈਤ ਰੂਪ ਨਿਰਗੁਣ ਰੂਪ ਹੈ, ਇੱਕੋ ਹੀ ਸਰਗੁਣ ਸਰੂਪ ਹੈ। ਉਹ ਸੁੱਧ ਸਰੂਪ ਦੀ ਪੂਜਾ ਕਰਦੇ ਹਨ, ਉਹਦੇ 'ਚ ਪੁੱਜ ਗਏ ਹਨ, ਉਹ ਉਹ ਪ੍ਰਾਪਤ ਹੋ ਗਏ ਹਨ।
ਜਤ ਕਤ ਦੇਖੋ ਆਪ ਦਇਆਲ।
ਉਹ ਜਿੱਥੇ ਕਿੱਥੇ ਵੇਖਦੇ ਆਪ ਦਇਆ ਦਾ ਘਰ ਪਰਮੇਸ਼ਵਰ ਹੀ ਹੈ।
ਕਹੋ ਨਾਨਕ ਪ੍ਰਭ ਮਿਲੇ ਰਸਾਲ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਅੰਤਰਜਾਮੀ ਜੋ ਸੁੰਦਰ ਸਰੂਪ ਹੈ, ਰਸਾਂ ਦਾ ਆਲਾ ਘਰ ਉਹ ਪ੍ਰਾਪਤ ਹੋ ਗਿਆ ਹੈ।
ਰਾਮਕਲੀ ਮਹੱਲਾ ਪੰਜਵਾ। ਤਨ ਤੇ ਛੁਟਕੀ ਆਪਣੀ ਧਾਰੀ।
ਸਰੀਰ ਦੇ ਵਿੱਚੋਂ ਜਿਹੜੀ ਅਪਣੱਤ ਧਾਰੀ ਹੋਈ ਸੀ, ਮੈਂ ਦੇਹ ਹਾਂ, ਇਹ ਮਹਾਰਾਜ ਦੀ ਕਿਰਪਾ ਕਰਕੇ ਦੇਹ ਦੇ ਹੱਥ ਛੁੱਟ ਗਿਆ, ਅਪਣੱਤ ਮਿਟ ਗਈ।
ਪ੍ਰਭ ਕੀ ਆਗਿਆ ਲੱਗੀ ਪਿਆਰੀ।
ਅਕਾਲ ਪੁਰਖ ਵਾਹਿਗੁਰੂ ਜੋ ਕੁਝ ਕਰਦਾ ਹੈ ਉਹ ਆਗਿਆ ਪਿਆਰੀ ਲੱਗਦੀ ਹੈ।
ਜੋ ਕਿਛ ਕਰੈ ਸੋ ਮਨ ਮੇਰੈ ਮੀਠਾ।
ਜੋ ਅੰਤਰਯਾਮੀ ਪਿੱਛੇ ਕਰਦਾ ਸੀ, ਜੋ ਕੁਝ ਹੁਣ ਕਰਦਾ ਅੱਗੇ ਨੂੰ ਕਰੇਗਾ, ਉਹ ਸਾਡੇ ਮਨ 'ਚ ਮਿੱਠਾ ਪਿਆਰਾ ਲੱਗਦਾ ਹੈ।
ਤਾਂ ਇਹੋ ਅਚਰਜ ਨੈਣੋਂ ਡੀਠਾ।
ਤਾਂ ਇਹ ਅਚਲ ਸਰੂਪ ਬਸਮਾਦ ਰੂਪ ਹੋ ਮਨਬੁੱਧ ਰੂਪੀ ਨੇਤਰਾਂ ਨਾਲ ਵਿਰਾਗ ਵਿਵੇਕ ਰੂਪੀ ਨੇਤਰਾਂ ਨਾਲ, ਪ੍ਰਤੱਖ ਨੇਤਰਾਂ ਨਾਲ ਬਸਮਾਦ ਸਰੂਪ ਨੂੰ ਵੇਖਿਆ ਹੈ।
ਅਬ ਮੋਹਿ ਜਾਨੀ ਮੇਰੀ ਗਈ, ਅਬ ਮੋਹਿ ਜਾਨੀ ਰੇ ਮੇਰੀ ਗਈ ਬਲਾਏ।
ਅਸੀਂ ਹੁਣ ਜਾਣ ਲਿਆ ਇਹ ਭਾਈ, ਸਾਡੀ ਜਿਹੜੀ ਅਵਿਦਿਆ ਰੂਪੀ ਬਲਾ ਸੀ, ਜਨਮਾਂ ਜਨਮ ਚਿੰਬੜੀ ਹੋਈ, ਉਹ ਚਲੀ ਗਈ ਹੈ।
ਬੁਝ ਗਈ ਤ੍ਰਿਸ਼ਨ ਨਿਵਾਰੀ ਮਮਤਾ,
ਜਿਹੜੀ ਰਸਾਂ ਕਸਾਂ ਦੇ ਭੋਗਾਂ ਦੀ ਤ੍ਰਿਸ਼ਨਾ ਸੀ, ਉਹ ਵੀ ਅੱਗ ਦੀ ਨਿਆਈ ਮੱਚਦੀ ਸੀ, ਨਾਮ ਜਲ ਕਰਕੇ ਬੁਝ ਗਈ ਹੈ।
ਨਿਵਾਰੀ ਮਮਤਾ।
ਤੇ ਮਮਤਾ ਮੇਰ ਜਿਹੜੀ ਸੀ, ਇਹ ਸਮਤਾ ਬਿਰਤੀ ਆਉਣੇ ਕਰਕੇ ਨਿਵਰਤ ਕਰ ਦਿੱਤੀ।
ਗੁਰ ਪੂਰੈ ਲਿਓ ਸਮਝਾਏ।
ਸਤਿਗੁਰੂ ਪੂਰਿਆਂ ਨੇ ਕਿਰਪਾ ਕਰਕੇ ਸਮਝਾ ਕੇ ਆਪਦੀ ਸ਼ਰਨ ਵਿੱਚ ਲੈ ਲਿਆ ਹੈ।
ਰਹਾਉ। ਕਰ ਕਿਰਪਾ ਰਾਖਿਓ ਗੁਰ ਸਰਨਾ,
ਕਿਰਪਾ ਕਰਕੇ ਸਤਿਗੁਰੂ ਜੀ ਨੇ ਕਾਲ ਦੇ ਭੈ ਤੋਂ ਬਚਾਉਣ ਵਾਸਤੇ ਆਪਦੀ ਸ਼ਰਨ ਵਿੱਚ ਰੱਖ ਲਿਆ।
ਗੁਰ ਪਕਰਾਏ ਹਰ ਕੇ ਚਰਨਾ।
ਗੁਰੂ ਸਾਹਿਬ ਨੇ ਹਰੀ ਦੇ ਚਰਨ ਪੂਜਨੀਕ ਦੇ ਪਕੜਾਤੇ ਹੈ, ਚਰਨਾਂ ਦੀ ਓਟ ਦੇ ਦਿੱਤੀ ਹੈ।
ਬੀਸ ਬਿਸਵੇ ਜਾ ਮਨ ਠਹਿਰਾਨੇ,
ਵੀਹ ਵਿਸਵੇ ਵਿੱਘਾ ਹੁੰਦਾ ਨਾ ਪੂਰਾ, ਜਿਵੇਂ ਸੋਲਾਂ ਆਨੇ ਦਾ ਰੁਪਇਆ ਹੁੰਦਾ ਸੀ, ਸੌ ਰੁਪਏ ਪੈਸਿਆਂ ਦਾ, ਜਿਵੇਂ ਅੱਜ ਕੱਲ੍ਹ ਦਾ ਰੁਪਈਆ ਹੈ। ਉਹ ਨਿਸ਼ਚੇ ਕਰਕੇ ਜਦੋਂ ਮਨ ਠਹਿਰ ਗਿਆ, ਵੀਸ ਵਿਸਵੇ, ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, ਪੰਜੇ ਸ਼ਬਦ ਸਪਰਸ਼ ਵਿਸ਼ੇ ਤੇ ਪੰਜੇ ਕਾਮ ਆਦਿਕ, ਇਹ ਜਦੋਂ ਇਹਨਾਂ ਨੂੰ ਚੰਗੀ ਤਰ੍ਹਾਂ ਵਿਸ ਰੋਕ ਲਿਆ ਤੇ ਉਸ ਵੇਲੇ ਇਹ ਮਨ ਠਹਿਰ ਗਿਆ, ਸਥਿਤ ਹੋ ਗਿਆ।
ਗੁਰ ਪਾਰ ਬ੍ਰਹਮ ਏਕੈ ਹੀ ਜਾਣੇ।
ਉਸ ਵੇਲੇ ਸਤਿਗੁਰੂ ਸਾਹਿਬ ਅਕਾਲ ਪੁਰਖ ਇੱਕੋ ਹੀ ਰੂਪ ਕਰਕੇ ਜਾਣ ਲਏ ਹਨ।
ਜੋ ਜੋ ਕੀਨੋ ਹਮ ਤਿਸ ਕੇ ਦਾਸ,
ਜੋ ਮਹਾਰਾਜ ਸਾਹਿਬ ਨੇ ਕੀਤਾ ਉਹਨੂੰ ਭਲਾ ਲੱਗਦਾ ਸਾਨੂੰ, ਅਸੀਂ ਉਸ ਦੇ ਸੇਵਕ ਹਾਂ।
ਪ੍ਰਭ ਮੇਰੇ ਕੋ ਸਗਲ ਨਿਵਾਸ।
ਮੇਰੇ ਵਾਹਿਗੁਰੂ ਦਾ ਸਾਰਿਆਂ 'ਚ ਹੀ ਨਿਵਾਸ ਹੈ। ਵਾਸ਼ਨਾ ਤੋਂ ਰਹਿਤ ਹੋ ਗਏ ਹਾਂ ਜਾਣ ਕੇ, ਉਹੀ ਵਸ ਰਿਹਾ ਹੈ ਸਾਰਿਆਂ 'ਚ।
ਨਾ ਕੋ ਦੂਤ ਨਹੀਂ ਬੈਰਾਈ,
ਨਾ ਕੋਈ ਦੂਤ ਦੁਸ਼ਮਣੀ ਕਰਨ ਵਾਲਾ ਹੈ ਤੇ ਨਾ ਕੋਈ ਬੈਰੀ ਹੈ। ਦੂਤ ਚੁਗਲੀ ਲਾਉਣ ਵਾਲਾ ਚੁਗਲ ਵੀ ਨਹੀਂ ਕੋਈ ਤੇ ਬੈਰੀ ਵੀ ਨਹੀਂ ਹੈ ਕੋਈ। ਨਾ ਕੋ ਦੂਤ, ਦੂਤ ਇੰਦਰੇ ਹਨਗੇ, ਸ਼ਬਦ ਸਪਰਸ਼ ਰੂਪ ਰਸਗੰਧ ਵਿਸ਼ਿਆਂ 'ਚ ਜੋੜਨ ਵਾਲੇ, ਅਤੇ ਬੈਰੀ ਕਾਮ ਕ੍ਰੋਧ ਆਦਿਕ ਹਨ, ਕੋਈ ਵੀ ਨਹੀਂ ਹੈ।
ਗਲ ਮਿਲ ਚਾਲੇ ਏਕੈ ਭਾਈ।
ਹੁਣ ਵਾਹਿਗੁਰੂ ਦੇ ਗਲ ਕੰਠ ਦੇ ਨਾਲ ਮਿਲ ਕੇ ਭੇਦ ਨਿਸ਼ਚੇ 'ਚ ਏਕਤਾ ਨੂੰ ਪਾ ਕੇ ਭਾਈ ਉਹ ਸਰੂਪ ਵਿੱਚ ਹੀ ਤੁਰਿਆ ਪਦ 'ਚ ਹੀ ਚੱਲ ਰਹੇ ਹਾਂ, ਹੋਰ ਪਾਸਿਓਂ ਮਨ ਨੂੰ ਹਟਾ ਦਿੱਤਾ ਹੈ। ਇਸੇ ਪ੍ਰਕਾਰ ਗਲ ਮਿਲ ਚਾਲੇ ਪਰਮੇਸ਼ਰ ਦੀਆਂ ਗੱਲਾਂ ਨਾਲ ਮਿਲ ਕਰਕੇ ਏਕਤਾ ਸਰੂਪ ਦੇ ਵਿੱਚ ਭਾਉਂਦੀ ਹੈ ਜੋ ਜੋਤ, ਉਸ ਵਿੱਚ ਚਲੇ ਗਏ ਹਾਂ ਅਸੀਂ, ਤੁਰਿਆ ਪਦ ਵਿੱਚ ਜਾ ਸਥਿਤ ਹੋਏ ਹਾਂ। ਗਲ ਮਿਲ ਚਾਲੇ ਏਕੈ ਭਾਈ।
ਗੁਰ ਭਾਈਆਂ ਦੇ ਨਾਲ ਇੱਕੋ ਹੀ ਗੁਰ ਭਾਈ ਹੋ ਗਏ ਹੈ, ਕੰਠ ਨਾਲ ਮਿਲ ਕੇ ਪ੍ਰੇਮ ਦੇ ਨਾਲ ਚੱਲਦੇ ਹਾਂ। ਪਰਮੇਸ਼ਰ ਦੀ ਤਰਫ ਨੂੰ ਆਵੋ ਭੈਣੇ ਗਲ ਮਿਲੇ ਅੰਕ ਸਹੇਲੜੀ ਆਹ।
ਜਾ ਕਉ ਗੁਰ ਹਰ ਦੀਏ ਸੂਖਾ,
ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਜਿਨ੍ਹਾਂ ਅਕਾਲ ਪੁਰਖ ਦੇ ਸਰੂਪ ਦਾ ਸੁਖ ਬਖਸ਼ਿਆ ਹੈ,
ਤਾ ਕਉ ਬਹੁਰ ਨ ਲਾਗਹਿ ਦੂਖਾ।
ਉਹਨਾਂ ਨੂੰ ਫੇਰ ਮੁੜ ਕੇ ਸਾਧ ਸੰਗਤ ਜੰਮਣ ਮਰਨ ਦਾ ਦੁੱਖ ਨਹੀਂ ਚਿੰਬੜਦਾ ਹੈ।
ਆਪੇ ਆਪ ਸਰਬ ਪ੍ਰਤਪਾਲ,
ਆਪਣਾ ਆਪ ਰੂਪ ਪਰਮੇਸ਼ਰ ਹੈ, ਸਾਰਿਆਂ ਦੇ ਪ੍ਰਤੀ ਤਾਂ ਹੀ ਪਾਲਣਾ ਕਰਦਾ ਹੈ।
ਨਾਨਕ ਰਾਤੋ ਰੰਗ ਗੋਪਾਲ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਗੋਪਾਲ ਪਰਮੇਸ਼ਰ ਦੇ ਪ੍ਰੇਮ ਰੰਗ 'ਚ ਭਾਈ ਰੱਤੇ ਹੋਏ ਹਾਂ।
ਰਾਮਕਲੀ ਮਹੱਲਾ ਪੰਜ
ਸੁਣਦੀ ਆ ਨਾ ਸਾਰਿਆਂ ਨੂੰ ਆਵਾਜ਼ ਤਾਂ।
ਰਾਮਕਲੀ ਮਹੱਲਾ ਪੰਜਵਾ। ਮੁਖ ਤੇ ਪੜਤਾ ਟੀਕਾ ਸਹਿਤ।
ਇੱਕ ਕੋਈ ਪੰਡਤ ਵਿਦਵਾਨ ਸੀ ਸਾਧ ਸੰਗਤ ਜੀ, ਉਹ ਵਿੱਦਿਆ ਦਾ ਬੜਾ ਮਾਣ ਕਰਦਾ ਸੀ। ਗੁਰੂ ਮਹਾਰਾਜ ਸਾਹਿਬ ਜੀ ਸਰੋਵਰ ਦੀ ਪਰਿਕਰਮਾ ਕਰ ਰਹੇ ਸਨ। ਇੱਥੇ ਠਾਕੁਰਾਂ ਦੀ ਪੂਜਾ ਕਰਕੇ ਮਗਰੋਂ ਉਪਨਿਸ਼ਦਾਂ ਦਾ ਟੀਕਾ ਇਹਦੇ ਕੋਲੇ ਕੀਤਾ ਸੀ, ਗੀਤਾ ਦਾ ਭਾਸ਼ ਵੀ ਸੀ ਇਹਦੇ ਪਾਸ, ਇਹ ਪੜ੍ਹ ਰਿਹਾ ਸੀ। ਤੇ ਗੁਰੂ ਮਹਾਰਾਜ ਸਾਹਿਬ ਕੋਲ ਦੀ ਪਰਿਕਰਮਾ ਕਰਦੇ ਚਲੇ ਗਏ। ਮਗਰੋਂ ਨਿੰਦਿਆ ਕਰਨ ਲੱਗਾ ਵੀ ਬ੍ਰਾਹਮਣਾਂ ਦੀ ਅੱਜ ਕੱਲ੍ਹ ਪੂਜਾ ਹਟ ਗਈ, ਕਲਯੁੱਗ ਵਿੱਚ ਛਤਰੀ ਗੁਰੂ ਬਣ ਕੇ ਬੈਠ ਗਏ ਹੈ ਤੇ ਸਾਡੀ ਠਾਕੁਰਾਂ ਨੂੰ ਤਾਂ ਕੀ ਮੱਥਾ ਟੇਕਣਾ ਸੀ। ਇਹਨਾਂ ਗੀਤਾ ਆਦਿਕ ਪੁਸਤਕਾਂ ਦਾ ਮੈਂ ਅਨੁਵਾਦ ਪੜ੍ਹ ਰਿਹਾ, ਫੇਰ ਵੀ ਸਾਨੂੰ ਮੰਨਦੇ ਨਹੀਂ ਹਨ ਇਹ। ਸੁਣ ਕੇ ਹਜ਼ੂਰ ਦੂਸਰੀ ਵਾਰ ਆਏ ਪਰਿਕਰਮਾ ਕਰਕੇ, ਕਹਿਣ ਲੱਗੇ ਪੰਡਤਾ ਕੀ ਕਹਿਣਾ, ਸੁਣ ਤੈਨੂੰ ਦੱਸੀਏ।
ਮੁਖ ਤੇ ਪੜਤਾ ਟੀਕਾ ਸਹਿਤ,
ਮੁੱਖੋਂ ਤਾਂ ਭਾਈ ਟੀਕਾ ਜੋ ਭਾਸ਼ ਕੀਤਾ ਹੋਇਆ ਗੀਤਾ ਦਾ, ਉਹ ਟੀਕਿਆਂ ਦੇ ਸਮੇਤ ਪੜ੍ਹਦਾ ਹੈ,
ਹਿਰਦੈ ਰਾਮ ਨਹੀਂ ਪੂਰਨ ਰਹਿਤ।
ਅਰਥਾਂ ਦੇ ਸਮੇਤ ਮੂੰਹੋਂ ਪੜ੍ਹਦਾ ਹੈ ਤੂੰ ਗੀਤਾ ਆਦਿਕਾਂ ਦੇ ਤਾਈਂ, ਉਪਨਿਸ਼ਦਾਂ ਆਦਿਕਾਂ ਦੇ ਤਾਈਂ।
ਹਿਰਦੈ ਰਾਮ ਨਹੀਂ ਪੂਰਨ ਰਹਿਤ।
ਹਿਰਦੇ 'ਚ ਰਾਮ ਜੋ ਪਰਮੇਸ਼ਰ ਹੈ ਨਾ, ਸਾਰੇ ਪੂਰਨ ਵਿਆਪਕ, ਉਹਦੀ ਰਹਿਣੀ ਨਹੀਂ ਹੈ ਤੇਰੇ ਅੰਦਰ। ਤੂੰ ਕਮਾਈ ਨਹੀਂ ਕਰਦਾ ਨਾਮ ਦੀ, ਦੱਸ ਤੇਰੀ ਕਰਨੀ ਨੂੰ ਕੀ ਕਹੀਏ ਅਸੀਂ, ਤੈਨੂੰ ਕਿਵੇਂ ਮੱਥਾ ਟੇਕੀਏ, ਕਿਵੇਂ ਸਿਰ ਝੁਕਾਈਏ, ਜੋ ਹਿਰਦੇ 'ਚ ਤੈਨੂੰ ਰਾਮ ਪਰਮੇਸ਼ਰ ਦੇ ਨਾਮ ਦੀ ਰਹਿਣੀ ਨਹੀਂ, ਰਹਿਤ ਵਿੱਚ ਰਹਿੰਦਾ ਨਹੀਂ, ਰਹਿਤ ਤੋਂ ਖਾਲੀ ਹੈ ਤੂੰ ਮਹਾਰਾਜ ਦੇ ਭਜਨ ਬੰਦਗੀ ਤੋਂ।
ਉਪਦੇਸ਼ ਕਰੇ ਕਰ ਲੋਕ ਦ੍ਰਿੜਾਵੈ,
ਇਹ ਭਾਈ ਉਪਦੇਸ਼ ਕਰ ਕਰਕੇ ਲੋਕਾਂ ਨੂੰ ਦ੍ਰਿੜ ਕਰਾਉਣਾ ਨਾ ਉਪਨਿਸ਼ਦਾਂ ਦਾ ਜਾਂ ਗੀਤਾ ਦਾ ਗਿਆਨ।
ਆਪਣਾ ਕਹਿਆ ਆਪ ਨਾ ਕਮਾਵੈ।
ਜੋ ਆਪ ਪੰਡਿਤ ਜੀ ਕਹਿ ਰਹੇ ਹੋ ਕਿ ਸਾਰੇ 'ਚ ਪਰਮੇਸ਼ਰ ਵਿਆਪਕ ਹੈ, ਉਹ ਆਪ ਨਹੀਂ ਤੁਸੀਂ ਕਮਾਉਂਦੇ।
ਪੰਡਤ ਵੇਦ ਵਿਚਾਰ ਪੰਡਤ,
ਹੇ ਪੰਡਤ ਆਪਣੇ ਆਪ ਨੂੰ ਪੰਡਾ ਬੁੱਧੀ ਤਤ ਸਰੂਪ ਦੇ ਜਾਣਨ ਵਾਲੀ, ਕੁਸ਼ਲ ਚਤਰ ਜਾਣਨ ਵਾਲੇ, ਹੇ ਪੰਡਤ ਵਿਦਵਾਨ, ਤੂੰ ਆਪਣੇ ਆਪ ਨੂੰ ਪੰਡਤ ਉੱਤਮ ਕਹਾਉਣਾ ਹੈ, ਵੇਦਾਂ ਦੀ ਵੀ ਵਿਚਾਰ ਕਰ, ਵੇਦਾਂ ਨੂੰ ਵਿਚਾਰਦਾ ਪੰਡਤ ਵਿਦਵਾਨ ਹੋ ਕਰਕੇ, ਹੇ ਪੰਡਤ ਸ੍ਰੇਸ਼ਟ, ਪੰਡਾ ਬੁੱਧੀ ਵਾਲੇ, ਤਤ ਕੁਸ਼ਲ ਦੇ ਜਾਣਨ ਵਾਲੀ ਬੁੱਧੀ ਵਾਲੇ,
ਮਨ ਕਾ ਕ੍ਰੋਧ ਨਿਵਾਰ ਪੰਡਤ।
ਇੰਨਾ ਤੈਸ਼ 'ਚ ਕਿਉਂ ਆਇਆ ਵੀ ਮੈਨੂੰ ਮੱਥਾ ਨਹੀਂ ਟੇਕਿਆ? ਮਹਾਰਾਜ ਕਹਿੰਦੇ ਮਨ ਦੇ ਅੰਦਰ ਜਿਹੜਾ ਕ੍ਰੋਧ ਹੈ ਪੰਡਤ ਜੀ, ਇਹ ਮੇਰ ਨਾ ਕਰ, ਸਾਰਿਆਂ 'ਚ ਪਰਮੇਸ਼ਰ ਦੀ ਜੋਤ ਨੂੰ ਜਾਣ।
ਰਹਾਉ। ਆਗੈ ਰਾਖਿਓ ਸਾਲ ਗ੍ਰਾਮ।
ਅੱਗੇ ਭਾਈ ਸਾਲਗ੍ਰਾਮ ਸਿਲਾ ਜਿਹੜੀ ਗ੍ਰਾਮ ਸਮੂਹ ਪੱਥਰ ਹੀ ਪੱਥਰ ਹੈ, ਉਹ ਤਾਂ ਆਪਦੇ ਅੱਗੇ ਰੱਖਿਆ ਹੋਇਆ ਹੈ। ਗੰਡਕਾ ਨਦੀ ਦਾ ਸਾਲਗ੍ਰਾਮ ਵਿਸ਼ਨੂੰ ਭਗਵਾਨ ਨੇ ਜਲੰਧਰ ਦੈਂਤ ਨੂੰ ਮਾਰਨ ਵਾਸਤੇ ਦੇਵਤਿਆਂ ਨੂੰ ਕਿਹਾ ਕਿ ਕੋਈ ਵੀ ਬੀੜਾ ਚੱਕੋ, ਜਿਹੜਾ ਜਲੰਧਰ ਦੀ ਇਸਤਰੀ ਜਿਹੜੀ ਬਰਿੰਦਾ ਰਾਖਸ਼ਣੀ ਹੈ ਉਹਦਾ ਸੱਤ ਤੋੜੇ ਤੇ ਤਾਂ ਜਲੰਧਰ ਮਰੂਗਾ। ਸ਼ਿਵ ਜੀ ਵੀ ਕੰਨਾਂ ਤੇ ਹੱਥ ਧਰ ਗਿਆ, ਡਰ ਗਿਆ, ਬ੍ਰਹਮਾ ਵੀ ਡਰ ਗਿਆ। ਵਿਸ਼ਨੂੰ ਨੇ ਫਿਰ ਜਲੰਧਰ ਦੈਂਤ ਦਾ ਰੂਪ ਧਾਰਿਆ। ਜਲੰਧਰ ਦੈਂਤ ਦਾ ਰੂਪ ਧਾਰ ਕੇ ਉਹਦੀ ਇਸਤਰੀ ਦੇ ਨਾਲ ਜਦੋਂ ਅੰਗ ਛੁਹਾਏ ਤੇ ਉਸੇ ਵੇਲੇ ਕਹਿੰਦੀ ਮੇਰਾ ਸੱਤ ਤੋੜਿਆ, ਫਿਰ ਛਲ ਨਾ ਰਿਹਾ ਵਿਸ਼ਨੂੰ ਦਾ, ਪਤਾ ਲੱਗ ਗਿਆ ਵਿਸ਼ਨੂੰ ਹੈ, ਇਹ ਜਲੰਧਰ ਨਹੀਂ ਹੈ। ਹੁਲਾਸ 'ਚ ਆ ਕੇ ਉਸ ਨੇ ਇਹਦੇ ਨਾਲ ਪਿਆਰ ਕੀਤਾ, ਪਿਆਰ ਕਰਨ ਤੋਂ ਵਿਸ਼ਨੂੰ ਦਾ ਛਲ ਪ੍ਰਗਟ ਹੋ ਗਿਆ। ਜਿਹੜੇ ਅੰਗ ਲੱਗੇ ਸੀ ਉਹ ਫਿਰ ਵਿਸ਼ਨੂੰ ਦੇ ਪੱਥਰ ਬਣ ਗਏ ਗੰਡਕਾ ਨਦੀ ਦੇ। ਉਹਨੂੰ ਠਾਕੁਰ ਬਣਾ ਕੇ ਲੋਕ ਪੂਜਦੇ ਹੈ। ਸੋ ਮਹਾਰਾਜ ਉਹ ਕਹਿੰਦੇ ਹਨ,
ਆਗੈ ਰਾਖਿਓ ਸਾਲ ਗ੍ਰਾਮ।
ਅੱਗੇ ਭਾਈ ਸਾਲ ਪੱਥਰ ਹੀ ਨਿਰਾ ਗ੍ਰਾਮ ਸਮੂਹ ਨਿਰਾ ਪੱਥਰ ਹੀ ਪੱਥਰ ਆ ਜਿਹੜਾ, ਉਸ ਨੂੰ ਸਾਲਗ੍ਰਾਮ ਵਿਸ਼ਨੂੰ ਜੀ ਦੇ ਅੰਡਕੋਸ਼ਾਂ ਦੀ ਪੂਜਾ ਕਰਦੇ ਆ ਜਿਹੜੇ ਠਾਕੁਰ ਦੁਆਰਿਆਂ 'ਚ, ਸੋ ਅੱਗੇ ਰੱਖੇ ਹੋਏ ਆ।
ਮਨ ਕੀਨੋ ਦਹਿ ਦਿਸ ਬਿਸਰਾਮ।
ਮਨ ਤੁਹਾਡਾ ਦਸੋ ਦਸਾਂ 'ਚ ਸ਼ਿਵ ਜੀ ਨੇ ਆਪਦਾ ਲਿੰਗ ਪੁਜਾਇਆ, ਪਾਰਵਤੀ ਨੂੰ ਭਗ ਪੁਜਾਈ ਹੈ, ਬ੍ਰਹਮਾ ਨੇ ਆਪਦੇ ਦੱਬ ਪੁਜਾਈ ਹੈ, ਇਹਨੇ ਵਿਸ਼ਨੂੰ ਨੇ ਉਹ ਕਰ ਲਿਆ, ਇਹੋ ਹੀ ਇਹਨਾਂ ਨੇ ਆਪਦੀ ਪੂਜਾ ਕਰਾਈ ਹੈ। ਹਾਂ ਚਲੋ,
ਮਨ ਕੀਨੋ ਦਹਿ ਦਿਸ ਬਿਸਰਾਮ।
ਮਨ ਤਾਂ ਤੁਸੀਂ ਦਸੋ ਦਸਾਂ ਤੁਹਾਡਾ ਵਿਸਰਾਮ ਕਰਦਾ ਇਸਤ ਹੋ ਰਿਹਾ ਹੈ, ਭਟਕ ਰਿਹਾ ਹੈ, ਤੁਸੀਂ ਪਰਮੇਸ਼ਰ ਵੱਲ ਨਹੀਂ ਜੁੜਦੇ।
ਤਿਲਕ ਚਰਾਵੈ ਪਾਈ ਪਾਏ।
ਦਸੋ ਦਸਾਂ ਦੇ ਪਦਾਰਥਾਂ 'ਚ ਤੁਹਾਡਾ ਮਨ ਟਿਕ ਰਿਹਾ ਹੈ, ਉਧਰ ਨੂੰ ਜਾ ਰਿਹਾ ਹੈ।
ਤਿਲਕ ਚਰਾਵੈ ਪਾਈ ਪਾਏ।
ਇਹ ਤਿਲਕ ਚੜਾਉਣੇ ਬਾਰਾਂ ਠਾਕੁਰ ਨੂੰ, ਦੋ ਕੰਨਾਂ ਨੂੰ ਲਾਉਣੇ ਹੋ, ਕੰਠ ਵਿੱਚ ਲਾਉਣੇ ਹੋ, ਤਾਲੂ 'ਚ ਲਾਉਣੇ ਹੋ ਅਤੇ ਬੱਖੀਆਂ 'ਚ ਲਾਉਣੇ ਹੋ, ਇਸ ਤਰ੍ਹਾਂ ਛਾਤੀ 'ਤੇ ਲਾਉਣੇ ਹੋ, ਮੱਥੇ 'ਤੇ ਲਾਉਣੇ ਹੋ, ਇਸ ਪ੍ਰਕਾਰ ਬਾਰਾਂ ਤਿਲਕ ਚੜਾਉਣੇ ਹੋ। ਤਿਲਕ ਚੜਾਵਾ, ਫਿਰ ਉਹ ਪੱਥਰ ਦੀ ਮੂਰਤ ਦੇ ਪੈਰੀਂ ਆਪਣੇ ਆਪ ਨੂੰ ਪਾਉਣੇ ਹੋ ਤੁਸੀਂ।
ਪਾਈ ਪਾਏ। ਲੋਕ ਪਚਾਰਾ ਅੰਧ ਕਮਾਏ।
ਇਹ ਲੋਕਾਂ ਨੂੰ ਪਰਚਾਵਾ, ਇਹਨੇ ਵੀ ਅਸੀਂ ਵਿਸ਼ਨੂੰ ਜੀ ਦਾ ਪੂਜਨ ਕਰਦੇ ਹਾਂ, ਇਹ ਝੂਠਾ ਪਰਚਾਵਾ, ਲੋਕ ਪਰਚਾਵਾ, ਲੋਕਾਂ ਤੋਂ ਮਾਇਆ ਠੱਗਣ ਵਾਸਤੇ ਲੋਕਾਂ ਨੂੰ ਪਰਚਾਉਣੇ, ਅੰਦਰ ਮਨ ਨਹੀਂ ਤੁਹਾਡਾ ਟਿਕਿਆ ਹੋਇਆ। ਲੋਕ ਪਰਚਾਵਾ ਪਰਚਾਵਾ
ਅੰਧ ਕਮਾਏ।
ਪਰਚਾਵਾ ਕੀ ਹੈ?
ਲੋਕ ਪਚਾਰਾ ਅੰਧ ਕਮਾਏ।
ਲੋਕਾਂ ਨੂੰ ਪ੍ਰਚਾਰ ਕਰਦੇ ਹੋ ਵੀ ਇਹ ਠਾਕੁਰ ਜੀ ਪ੍ਰਤੱਖ ਵਿਸ਼ਨੂੰ ਜੀ ਹੈ, ਤੇ ਉਹ ਵਿਸ਼ਨੂੰ ਜਿਹੜਾ ਬਰਿੰਦਾ ਦੇ ਸਰਾਪ ਨਾਲ ਪੱਥਰ ਬਣ ਗਿਆ, ਉਹ ਤੁਹਾਡਾ ਕੀ ਭਲਾ ਕਰੂਗਾ? ਇਹ ਅੰਧਤਾਈ ਦੇ ਅਗਿਆਨਤਾਈ ਦੇ ਕਰਮਾਂ ਨੂੰ ਕਮਾ ਰਹੇ ਹੋ ਤੁਸੀਂ।
ਖਟ ਕਰਮ ਅਰ ਆਸਣ ਧੋਤੀ।
ਛੇ ਪ੍ਰਕਾਰ ਦੇ ਕਰਮ ਕਰਨੇ ਹੋ, ਸੰਧਿਆ, ਤਰਪਣ, ਗਾਇਤਰੀ, ਇਸ਼ਨਾਨ, ਅਦਿ ਥਿਤੀ ਪੂਜਨ, ਦੇਵ ਅਰਚਨ, ਤੇ ਆਸਣ ਥੱਲੇ ਵਿਛਾਉਣੇ ਉਹਨਾਂ ਦਾ, ਉਹਦੇ ਧੋਤੀ ਊਨੀ ਰੱਖਦੇ ਹੋ।
ਭਾਗਠ ਗ੍ਰਹਿ ਪੜੈ ਨਿਤ ਪੋਥੀ।
ਸ਼ਾਹੂਕਾਰਾਂ ਦੇ ਘਰਾਂ 'ਚ ਵੀ ਸਾਨੂੰ ਇਹ ਪੈਸੇ ਦੇਣਗੇ, ਉੱਥੇ ਗੀਤਾ ਆਦਿਕ ਧਾਰਮਿਕ ਪੋਥੀਆਂ ਪੜ੍ਹ ਕੇ ਸੁਣਾਉਂਦੇ ਹੋ। ਇੱਥੇ ਦੇਖੇ ਮਾਹੌਲ ਸਾਧ ਸੰਗਤ ਜੀ, ਜਿੱਥੇ ਦੱਤਾਤਰੇਯ ਦਾ ਜਨਮ ਹੋਇਆ ਹੈ ਦੱਤ ਮਾਹੌਰ ਵਿੱਚ, ਉੱਥੇ ਉਹ ਪੰਡਿਤ ਮਾਨ ਗੰਗਾ ਦੇ ਕਿਨਾਰੇ 'ਤੇ ਹੈ, ਦੱਤ ਮਾਹੌਰ ਦਾ ਅਸਥਾਨ ਬਣਾਇਆ ਹੋਇਆ ਜਿੱਥੇ ਦੱਤਾਤਰੇਯ ਜੰਮਿਆ ਹੈ। ਉਹ ਜਗ੍ਹਾ 'ਚ ਪੰਡਿਤ ਨਿੱਕੇ ਨਿੱਕੇ ਬਣਾ ਬਣਾ ਕੇ ਸ਼ਿਵਲਿੰਗ, ਉਹਦੇ 'ਤੇ ਇੱਕ ਇੱਕ ਟਿੱਕਾ ਜਿਹਾ ਲਾਈ ਜਾਣ, ਚੌਲ ਕੋਲੇ ਘੋਲ ਕੇ ਰੱਖੇ ਸੀ ਅਤੇ ਉਹ ਨਦੀ 'ਚ ਉਹਨਾਂ ਨੇ ਸ਼ਾਮ ਨੂੰ ਤਾਰੇ। ਉਹਨਾਂ ਪੁੱਛਿਆ, ਕਹਿੰਦੇ ਕਿ ਮਾਲ ਦੀ ਬਿਮਾਰੀ ਜਿਹੜੀ ਹੈ ਹਟ ਜਾਂਦੀ ਹੈ ਜੇ ਸ਼ਿਵਲਿੰਗੋਂ ਬਣਾ ਕੇ ਤਾਰੀਏ। ਇਸ ਪ੍ਰਕਾਰ ਮੈਂ ਕੀ ਫਾਇਦਾ ਕਿ ਸਾਨੂੰ ਇਹ ਜਿਹੜੇ ਇੱਥੋਂ ਦੇ ਨੰਬਰਦਾਰ ਲੋਕ ਹੈ, ਪੈਂਚ ਲੋਕ ਹੈ, ਇਹ ਚਾਲੀ ਚਾਲੀ ਰੁਪਈਏ ਇੱਕ ਬਰਨੀ ਦੇ ਦਿੰਦੇ ਹੈ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਲੋਕ ਪਚਾਰਾ ਅੰਧ ਕਮਾ।
ਇਉਂ ਲੋਕਾਂ ਦਾ ਪ੍ਰਚਾਰ ਕਰਦੇ ਵੀ ਸ਼ਾਹੂਕਾਰਾਂ ਦੇ ਘਰਾਂ 'ਚ ਤੁਸੀਂ ਧਾਰਮਿਕ ਪੋਥੀਆਂ ਪੜ੍ਹਦੇ ਹੋ,
ਭਾਗਠ ਗ੍ਰਹਿ ਪੜੈ ਨਿਤ ਪੋਥੀ। ਮਾਲਾ ਫੇਰੈ ਮੰਗਾ ਮੰਗੈ ਵਿਭੂਤ।
ਮਾਲਾ ਫੇਰ ਕੇ ਬਰਨੀਆਂ 'ਚੋਂ ਮਾਇਆ ਭਾਲਦੇ ਹੋ, ਭਭੂਤੀ ਮੰਗਦੇ ਹੋ।
ਇਹ ਬਿਧ ਕੋਈ ਨਾ ਤਰਿਓ ਮੀਤ।
ਹੇ ਮਿੱਤਰੋ, ਇਹ ਡੁੱਬਣ ਦੀ ਰੀਤੀ ਹੈ, ਇਸ ਤਰ੍ਹਾਂ ਸੰਸਾਰ ਸਮੁੰਦਰ ਤੋਂ ਕੋਈ ਤਰਿਆ ਨਹੀਂ, ਮੁਕਤ ਨਹੀਂ ਹੋਇਆ ਹੈ।
ਸੋ ਪੰਡਤ ਗੁਰ ਸ਼ਬਦ ਕਮਾਏ।
ਮਹਾਰਾਜ ਪੰਡਤ ਕੌਣ ਹੁੰਦਾ? ਮਹਾਰਾਜ ਕਹਿੰਦੇ ਵਿਦਵਾਨ ਉਹ ਹੈ ਜਿਹੜਾ ਗੁਰੂ ਸਾਹਿਬ ਦੇ ਸ਼ਬਦ ਨੂੰ ਕਮਾਵੇ ਭਾਈ।
ਤ੍ਰੈ ਗੁਣ ਕੀ ਓਸ ਉਤਰੀ ਮਾਏ।
ਉਹ ਤ੍ਰਿਗੁਣ ਰੂਪ ਜਿਹੜੀ ਮਾਇਆ ਨਾ ਰਾਜਸੀ ਤਾਮਸੀ ਸਾਤਵਿਕੀ ਸੁਭਾਅ ਵਾਲੀ, ਉਹਦੇ ਅੰਦਰੋਂ ਉਤਰ ਜਾਂਦੀ ਹੈ। ਬ੍ਰਹਮਾ ਜੀ ਰਜੋਗੁਣੀ ਹੈ, ਵਿਸ਼ਨੂੰ ਜੀ ਸਤੋਗੁਣੀ ਹੈ, ਸ਼ਿਵ ਜੀ ਤਮੋਗੁਣੀ ਹੈ। ਤ੍ਰਿਗੁਣ ਰੂਪ ਮਾਇਆ ਦੀ ਹੈ ਨਾ ਪੁੱਤਰ, ਸੋ ਉਹਨਾਂ ਦੀ ਇਹ ਮਾਇਆ ਦੀ ਅੰਸ਼ ਇੱਛਾ ਉਪਾਸਨਾ ਉਤਰ ਜਾਂਦੀ ਹੈ।
ਚਤਰ ਵੇਦ ਪੂਰਨ ਹਰ ਨਾਏ।
ਹੇ ਚਤੁਰਪੁਰਖਾ, ਵੇਦਾਂ ਨੂੰ ਪੜ੍ਹਦਾ ਰਹਿੰਦਾ, ਹਰੀ ਦਾ ਨਾਮ ਜਪਿਆ ਕਰ ਜੋ ਸਾਰਿਆਂ ਥਾਂ 'ਚ ਪੂਰਨ ਹੈ, ਉਸ ਨੂੰ ਵਿਆਪਕ ਕਿਉਂ ਨਹੀਂ ਜਾਣਦਾ ਉਸ ਪਰਮੇਸ਼ਰ ਦੇ ਤਾਈਂ। ਚਤੁਰਵੇਦ ਪੂਰਨ ਹਰ ਨਾਮ, ਚਾਰੇ ਵੇਦ ਜਿਹੜੇ ਹੈ ਉਹ ਵੀ ਪੂਰਨ ਪਰਮੇਸ਼ਰ ਨੂੰ ਹੀ ਕਹਿੰਦੇ ਹੈ, ਉਸ ਹਰੀ ਦਾ ਨਾਮ ਜਪਿਆ ਕਰ ਤੂੰ। ਚਤੁਰਵੇਦ ਪੂਰਨ, ਹੇ ਚਤਰਾ, ਵੇਦਾਂ ਵਿੱਚ ਲੱਗਾ ਹੋਇਆ ਹੈ, ਉਹ ਪੂਰਨ ਜੋ ਹਰੀ ਨਾਮ ਸਾਰਿਆਂ ਨਾਮ 'ਚ ਹਰੀ ਪੂਰਨ ਹੈ, ਉਹਦਾ ਨਾਮ ਕਿਉਂ ਨਹੀਂ ਜਪਦਾ? ਚਤੁਰਵੇਦ ਪੂਰਨ ਹਰ ਨਾਇ, ਹੇ ਚਤਰਾ ਵੇਦ ਜਾਣਨਾ ਕਰ, ਉਹ ਪੂਰਨ ਹੈ ਹਰੀ, ਉਹਦਾ ਨਾਮ ਜਪ ਕੇ ਨਿਹਾਲ ਹੋ।
ਨਾਨਕ ਤਿਸ ਕੀ ਸਰਣੀ ਪਾਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਪਰਮੇਸ਼ਰ ਦੀ ਸ਼ਰਨ ਆਪਣੇ ਆਪ ਨੂੰ ਪਾਉਣਾ ਕਰ।